ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ JB UPDATE ਦੇ ਵਿੱਚ। ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਸਾਇੰਸ ਦਾ 10ਵੀਂ ਜਮਾਤ ਦਾ ਪਹਿਲਾ ਪਾਠ। ਪਾਠ ਦਾ ਨਾਮ ਹੈ ਰਸਾਇਣਿਕ ਕਿਰਿਆਵਾਂ ਅਤੇ ਸਮੀਕਰਨਾਂ। ਠੀਕ ਹੈ, ਤੁਸੀਂ 10ਵੀਂ ਚ ਹੋ ਗਏ ਹੋ, ਤੁਹਾਡਾ 10ਵੀਂ ਦਾ ਰਿਜ਼ਲਟ ਕਿਵੇਂ ਗਿਆ? ਉਮੀਦ ਕਰਦੇ ਹਾਂ ਵਧੀਆ ਗਿਆ ਹੋਵੇਗਾ, ਬਾਕੀ ਤੁਸੀਂ ਕਮੈਂਟ 'ਚ ਦੱਸ ਦਿਓ। ਠੀਕ ਹੈ ਜੀ। ਹਾਂ, ਆਪਾਂ ਜਿਹੜੇ ਅਧਿਆਇ ਵਿੱਚ ਪ੍ਰਸ਼ਨ ਨੇ, ਅੰਦਰਲੇ ਪ੍ਰਸ਼ਨ ਨੇ, ਉਹ ਆਪਾਂ ਕਰਨੇ ਆ, ਤਾਂ ਤੁਸੀਂ ਇਹਨਾਂ ਸਕਰੀਨਸ਼ਾਟ ਖਿੱਚ ਲਿਓ। ਹਾਂਜੀ, ਪਹਿਲਾ ਪ੍ਰਸ਼ਨ ਆਪਾਂ ਵੇਖਦੇ ਹਾਂ ਕਿ ਪਹਿਲਾ ਪ੍ਰਸ਼ਨ ਹੈ, ਹਵਾ ਵਿੱਚ ਜਲਾਉਣ ਤੋਂ ਪਹਿਲਾਂ ਮੈਗਨੀਸ਼ੀਅਮ ਰਿਬਨ ਨੂੰ ਸਾਫ਼ ਕਿਉਂ ਕੀਤਾ ਜਾਂਦਾ ਹੈ? ਠੀਕ ਹੈ ਜੀ, ਉੱਤਰ ਇਹਦਾ ਹੈ ਕਿ ਕਿਉਂਕਿ ਹਵਾ ਵਿੱਚ ਮੈਗਨੀਸ਼ੀਅਮ ਰਿਬਨ ਉੱਤੇ ਮੈਗਨੀਸ਼ੀਅਮ ਆਕਸਾਈਡ ਦੀ ਪਰਤ ਜੰਮ ਜਾਂਦੀ ਹੈ। ਠੀਕ ਹੈ, ਨਾਲ ਪਰਤ ਜੰਮ ਜਾਂਦੀ ਹੈ ਜੋ ਮੈਗਨੀਸ਼ੀਅਮ ਨੂੰ ਅੱਗੇ ਆਕਸੀਜਨ ਨਾਲ ਕਿਰਿਆ ਨਹੀਂ ਕਰਨ ਦਿੰਦੀ। ਠੀਕ ਹੈ ਜੀ, ਇਹ ਪਹਿਲੇ ਦਾ ਉੱਤਰ ਆ ਗਿਆ। ਤੇ ਦੂਜਾ ਪ੍ਰਸ਼ਨ ਆਪਾਂ ਵੇਖਦੇ ਹਾਂ ਕੀ ਹੈ, ਹੇਠ ਲਿਖੇ ਰਸਾਇਣਿਕ ਕਿਰਿਆਵਾਂ ਦੀਆਂ ਸੰਤੁਲਿਤ ਸਮੀਕਰਨਾਂ ਲਿਖੋ। ਹਾਂਜੀ, ਪਹਿਲਾ ਕਿ ਹਾਈਡਰੋਜਨ ਪਲੱਸ ਕਲੋਰੀਨ। ਹਾਈਡਰੋਜਨ ਦਾ ਆਪਣੇ ਕੋਲ ਹੈਗਾ H2 ਤੇ ਕਲੋਰੀਨ ਦਾ ਹੈਗਾ Cl2, ਤਾਂ ਇਹਦਾ ਸਿੱਧਾ ਉੱਤਰ ਕੀ ਬਣਦਾ? ਹਾਂਜੀ, ਉਹ ਆਪਾਂ ਵੇਖੋ ਨੀਚੇ ਇਹਦਾ ਉੱਤਰ ਦਿੱਤਾ, ਸਿੱਧਾ ਵੇਖੋ 2HCl। ਠੀਕ ਹੈ, ਪਹਿਲੇ ਦਾ ਉੱਤਰ ਹੋ ਗਿਆ। ਤੇ ਅੱਗੇ ਆ ਗਿਆ ਦੂਜਾ, barium chloride plus aluminium sulphate. ਹਾਂਜੀ, ਇਹਦਾ ਉੱਤਰ ਹੈ, ਇਹ ਦੇਖੋ, ਦੂਜੇ ਦਾ ਉੱਤਰ ਆ ਗਿਆ ਇਹ। ਠੀਕ ਹੈ ਜੀ। ਤੀਜਾ ਸੋਡੀਅਮ ਪਲੱਸ ਪਾਣੀ, ਇਹਦਾ ਸੌਖਾ ਹੀ ਹੈ, H2। ਠੀਕ ਹੈ, ਜਾਂ ਇਹ ਲਿਖ ਲਿਓ ਤੁਸੀਂ H2O। ਇਸ ਤੋਂ ਅੱਗੇ ਆਪਾਂ ਤੀਜਾ ਪ੍ਰਸ਼ਨ ਵੇਖਦੇ ਹਾਂ। ਪ੍ਰਸ਼ਨ 3, ਨਿਮਨਲਿਖਤ ਰਸਾਇਣਿਕ ਕਿਰਿਆਵਾਂ ਲਈ ਸੰਕੇਤਾਂ ਸਹਿਤ ਸੰਤੁਲਿਤ ਸਮੀਕਰਨ ਲਿਖੋ। ਠੀਕ ਹੈ ਜੀ, ਆਪਾਂ ਇਹ ਵੇਖਦੇ ਹਾਂ, ਬੋਰੀਅਮ ਕਲੋਰਾਈਡ ਅਤੇ ਸੋਡੀਅਮ ਸਲਫੇਟ ਦੇ ਪਾਣੀ ਵਿੱਚ ਘੋਲ ਆਪਸ ਵਿੱਚ ਕਿਰਿਆ ਕਰਕੇ ਅਘੁਲ ਬੋਰੀਅਮ ਸਲਫੇਟ ਅਤੇ ਸੋਡੀਅਮ ਕਲੋਰਾਈਡ ਦਾ ਘੋਲ ਪੈਦਾ ਕਰਦੇ ਹਨ।
ਤੇ ਦੋਨੇ ਪ੍ਰਸ਼ਨ ਆਪਾਂ ਇੱਕ ਵਾਰ ਪੜ੍ਹ ਲੈਂਦੇ ਹਾਂ ਤੇ ਫਿਰ ਇਹਦੇ ਦੋਨਾਂ ਦੇ ਉੱਤਰ ਆਪਾਂ ਇਕੱਠੇ ਕਰ ਲਾਂਗੇ। ਤੇ ਦੂਜਾ ਆ ਗਿਆ, ਸੋਡੀਅਮ ਹਾਈਡਰੋਕਸਾਈਡ ਦਾ ਪਾਣੀ ਵਿੱਚ ਘੋਲ ਹਾਈਡਰੋਕਲੋਰਿਕ ਐਸਿਡ ਦੇ ਪਾਣੀ ਦੇ ਘੋਲ ਨਾਲ ਕਿਰਿਆ ਕਰਕੇ ਸੋਡੀਅਮ ਕਲੋਰਾਈਡ ਦਾ ਪਾਣੀ ਵਿੱਚ ਘੋਲ ਅਤੇ ਪਾਣੀ ਬਣਾਉਂਦੇ ਹਨ। ਹਾਂਜੀ, ਇਹਨਾਂ ਦਾ ਉੱਤਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਠੀਕ ਹੈ, ਇਹ ਦੇਖੋ, ਇਹ ਪਹਿਲੇ ਦਾ ਆ ਗਿਆ, ਇਹ ਦੂਜੇ ਦਾ ਉੱਤਰ ਆ ਗਿਆ ਜੀ। ਠੀਕ ਹੈ, ਦੋਨਾਂ ਦੇ ਉੱਤਰ ਤੁਹਾਨੂੰ ਅਸੀਂ ਕਰਵਾਤੇ ਇੱਥੇ। ਇਸ ਤੋਂ ਅੱਗੇ ਆਪਾਂ ਵੇਖਦੇ ਹਾਂ ਕਿ ਪ੍ਰਸ਼ਨ ਚੌਥਾ, ਕਿਸੇ ਵਸਤੂ ਐਕਸ ਦਾ ਘੋਲ ਸਫੈਦੀ ਕਰਨ ਲਈ ਉਪਯੋਗ ਕੀਤਾ ਜਾਂਦਾ ਹੈ। ਇੱਥੇ ਪੁੱਛਿਆ ਕਿ ਕੀ ਉਪਯੋਗ ਕੀਤਾ ਜਾਂਦਾ ਹੈ। ਤੇ ਦੂਜਾ ਪ੍ਰਸ਼ਨ ਹੈ ਨਾ, ਪਹਿਲਾ ਵਸਤੂ ਐਕਸ ਦਾ ਨਾਮ ਅਤੇ ਉਸਦਾ ਸੂਤਰ ਲਿਖੋ। ਤੇ ਫਿਰ ਦੂਜਾ ਪ੍ਰਸ਼ਨ ਹੈ, ਉਪਰੋਕਤ ਇੱਕ ਵਿੱਚ ਲਿਖੀ ਵਸਤੂ ਐਕਸ ਦੀ ਪਾਣੀ ਨਾਲ ਹੁੰਦੀ ਕਿਰਿਆ ਲਿਖੋ। ਠੀਕ ਹੈ, ਨੀਚੇ ਫਿਰ ਇਹਨਾਂ ਦੇ ਉੱਤਰ ਆਪਾਂ ਵੇਖਦੇ ਹਾਂ। ਤੇ ਵਸਤੂ ਐਕਸ ਦਾ ਨਾਂ ਕੈਲਸ਼ੀਅਮ ਆਕਸਾਈਡ। ਠੀਕ ਹੈ, ਕੈਲਸ਼ੀਅਮ ਆਕਸਾਈਡ ਇਹਦਾ ਨਾਮ ਹੈ ਅਤੇ ਇਸ ਦਾ ਸੂਤਰ ਹੈ, ਸੂਤਰ ਤੁਸੀਂ ਧਿਆਨ ਨਾਲ ਵੇਖੋ, CaO, CaO ਇਹਦਾ ਸੂਤਰ ਹੈ। ਤੇ ਦੂਜੇ ਦਾ ਆਪਾਂ ਉੱਤਰ ਵੇਖਦੇ ਹਾਂ ਕਿ CaO ਇਹਦਾ ਸੂਤਰ ਹੈ। ਠੀਕ ਹੈ, ਤਾਂ ਫਿਰ ਕੈਲਸ਼ੀਅਮ ਆਕਸਾਈਡ ਤੇ ਪਲੱਸ ਪਾਣੀ, ਇਹ ਦੋਨੇ ਬਣ ਗਏ ਕੈਲਸ਼ੀਅਮ ਆਕਸਾਈਡ ਬੁਝਿਆ ਚੂਨਾ। ਠੀਕ ਹੈ, ਇਹ ਤੁਸੀਂ ਸਾਰਾ ਉੱਤਰ ਆਪਣੀ ਨੋਟਬੁੱਕ ਤੇ ਲਿਖ ਲਿਓ। ਅੱਗੇ ਆ ਗਿਆ ਪ੍ਰਸ਼ਨ 5, ਕਿਰਿਆ 1.7 ਵਿੱਚ ਇੱਕ ਪਰਖਨਲੀ ਵਿੱਚ ਇਕੱਠੀ ਹੋਈ ਗੈਸ ਦੀ ਮਾਤਰਾ ਦੂਜੀ ਨਾਲੋਂ ਦੁੱਗਣੀ ਕਿਉਂ ਹੁੰਦੀ ਹੈ? ਉਸ ਗੈਸ ਦਾ ਨਾਂ ਦੱਸੋ। ਠੀਕ ਹੈ ਜੀ, ਇਹ ਜਿਹੜਾ ਤੁਹਾਨੂੰ ਆਪਣੀ ਸਕਰੀਨ ਤੇ ਇੱਕ ਪਿਕਚਰ ਵੇਖ ਰਹੀ ਹੈ, ਠੀਕ ਹੈ ਜੀ, ਇਹ ਤੁਹਾਨੂੰ ਸਕਰੀਨ ਤੇ ਜਿਹੜੀ ਇੱਕ ਪਿਕਚਰ ਵੇਖ ਰਹੀ ਹੈ, ਇਹ ਤੁਸੀਂ ਆਪਣੀ ਨੋਟਬੁੱਕ ਤੇ ਛਾਪਣੀ ਹੈ। ਠੀਕ ਹੈ ਜੀ। ਹਾਂਜੀ, ਆਪਣੇ 5 ਪ੍ਰਸ਼ਨ ਹੋ ਗਏ। ਤੇ ਪ੍ਰਸ਼ਨ ਪੰਜਵੇਂ ਦਾ ਉੱਤਰ ਉੱਤੇ ਰਿਹਾ, ਜਿਹੜਾ ਕਿ ਇੱਕ ਤਾਂ ਪਿਕਚਰ ਛਾਪਣੀ ਸੀ ਤੁਸੀਂ ਤੇ ਇੱਕ ਦੂਜਾ ਉੱਤਰ ਲਿਖਣਾ ਸੀ। ਇਹ ਜਿਵੇਂ ਉੱਤਰ ਇਹਦਾ, ਇਹ ਕਿਰਿਆ ਪਾਣੀ ਦੇ ਬਿਜਲੀ ਅਪਘਟਨ ਦੀ ਹੈ। ਪਾਣੀ ਵਿੱਚ ਹਾਈਡਰੋਜਨ ਅਤੇ ਆਕਸੀਜਨ 2:1 ਦੇ ਅਨੁਪਾਤ ਵਿੱਚ ਹੁੰਦੇ ਹਨ। ਇਸ ਲਈ ਹਾਈਡਰੋਜਨ ਗੈਸ ਆਕਸੀਜਨ ਨਾਲੋਂ ਦੁੱਗਣੀ ਪੈਦਾ ਹੁੰਦੀ ਹੈ। ਇਹ ਵੀ ਤੁਸੀਂ ਉੱਤਰ ਪੰਜਵੇਂ ਦਾ ਲਿਖ ਲੈਣਾ।
ਪਿਕਚਰ ਦੇ ਨਾਲ। ਤੇ ਪ੍ਰਸ਼ਨ ਛੇਵਾਂ ਆਪਾਂ ਵੇਖਦੇ ਹਾਂ ਕਿ ਜਦੋਂ ਲੋਹੇ ਆਇਰਨ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ ਵਿੱਚ ਡੁਬੋਇਆ ਜਾਂਦਾ ਹੈ ਤਾਂ ਘੋਲ ਦਾ ਰੰਗ ਕਿਉਂ ਬਦਲ ਜਾਂਦਾ ਹੈ? ਹਾਂਜੀ, ਇਸ ਦਾ ਉੱਤਰ ਹੈ ਲੋਹਾ ਕਾਪਰ ਨਾਲੋਂ ਵੱਧ ਕਿਰਿਆਸ਼ੀਲ ਹੋਣ ਕਰਕੇ ਕਾਪਰ ਸਲਫੇਟ ਦੇ ਨੀਲੇ ਘੋਲ ਵਿੱਚੋਂ ਕਾਪਰ ਨੂੰ ਵਿਸਥਾਪਿਤ ਕਰਕੇ ਹਲਕੇ ਹਰੇ ਰੰਗ ਦਾ ਘੋਲ ਆਇਰਨ ਸਲਫੇਟ ਬਣਾਉਂਦਾ ਹੈ। ਠੀਕ ਹੈ ਜੀ, ਇਹ ਵਿੱਚ ਇਹਦਾ ਇੱਕ ਤਰ੍ਹਾਂ ਸੂਤਰ ਜਿਹਾ ਲਿਖਿਆ, ਇਹ ਵੀ ਤੁਸੀਂ ਲਿਖ ਲਿਓ, ਜਿਵੇਂ ਆਇਰਨ ਪਲੱਸ ਕਾਪਰ ਸਲਫੇਟ ਨੀਲਾ ਤੇ ਫਿਰ ਪਲੱਸ ਆਇਰਨ ਸਲਫੇਟ ਹਰਾ ਤੇ ਪਲੱਸ ਕਾਪਰ। ਠੀਕ ਹੈ, ਇਹ ਵੀ ਤੁਸੀਂ ਲਿਖ ਲਿਓ। ਅੱਗੇ ਆ ਗਿਆ ਪ੍ਰਸ਼ਨ ਸੱਤਵਾਂ। ਪ੍ਰਸ਼ਨ ਸੱਤਵਾਂ, ਕਿਰਿਆ 1:10 ਵਿੱਚ ਦਿੱਤੀ ਉਦਾਹਰਨ ਤੋਂ ਬਿਨਾਂ ਦੋਹਰੇ ਵਿਸਥਾਪਨ ਕਿਰਿਆ ਇੱਕ ਹੋਰ ਉਦਾਹਰਨ ਦਿਓ। ਕਿਰਿਆ ਦੀ ਇੱਕ ਹੋਰ ਉਦਾਹਰਨ ਦੇਣੀ ਹੈ। ਜਿਵੇਂ ਵੇਖ ਸਕਦੇ ਹੋ ਤੁਸੀਂ, silver nitrate plus sodium chloride ਤੇ ਫਿਰ ਸੋਡੀਅਮ ਨਾਈਟ੍ਰੇਟ, ਫਿਰ ਸਿਲਵਰ ਕਲੋਰਾਈਡ। ਠੀਕ ਹੈ, ਜਿਹੜੇ ਉੱਪਰ ਇਹਨਾਂ ਦੇ ਆਹ ਸੂਤਰ ਦਿੱਤੇ ਹੋਏ ਨੇ, ਇਹ ਇੰਗਲਿਸ਼ 'ਚ, ਇਹ ਤੁਸੀਂ ਜ਼ਰੂਰ ਲਿਖਣੇ ਨੇ। ਤੇ ਅੱਗੇ ਪ੍ਰਸ਼ਨ ਅੱਠਵਾਂ ਆ ਗਿਆ, ਹੇਠ ਲਿਖੇ ਰਸਾਇਣਿਕ ਕਿਰਿਆਵਾਂ ਵਿੱਚ ਆਕਸੀਕ੍ਰਿਤ ਅਤੇ ਲਘੂਕ੍ਰਿਤ ਹੋਈਆਂ ਵਸਤੂਆਂ ਦੀ ਪਹਿਚਾਣ ਕਰੋ। ਠੀਕ ਹੈ ਜੀ, ਇਹ ਵੀ ਤੁਹਾਨੂੰ ਇਹਨਾਂ ਦਾ ਉੱਤਰ ਅਸੀਂ ਕਰਾ ਦਿੰਦੇ ਹਾਂ। ਪਹਿਲੇ ਦਾ ਉੱਤਰ ਵੀ ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਠੀਕ ਹੈ ਜੀ, ਇਹ ਵੇਖੋ। ਤੇ ਫਿਰ ਜਿਵੇਂ ਦੂਜਾ ਪ੍ਰਸ਼ਨ ਹੈ CaO, ਉਹਦਾ ਵੀ ਤੁਸੀਂ ਉੱਤਰ ਦੇਖ ਸਕਦੇ ਹੋ। ਠੀਕ ਹੈ ਜੀ, ਹਾਂਜੀ, ਇਹ ਹੋ ਗਏ ਤੁਹਾਡੇ ਅਭਿਆਸ ਅੰਦਰਲੇ ਪ੍ਰਸ਼ਨ ਨੇ ਉਹ, ਤੇ ਜਿਹੜੇ ਅਭਿਆਸ ਦੇ ਪ੍ਰਸ਼ਨ ਨੇ ਇਹ ਵੀ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਸਕਰੀਨਸ਼ਾਟ ਖਿੱਚ ਲੈਣਾ ਸਾਰਿਆਂ ਦਾ। ਠੀਕ ਹੈ ਜੀ, ਇਹ ਸਾਰੇ ਪ੍ਰਸ਼ਨ ਤੁਸੀਂ ਆਪਣੀ ਨੋਟਬੁੱਕ ਤੇ ਉਤਾਰ ਲੈਣੇ ਨੇ, ਇਹ ਦੇਖਦੇ ਰਹੋ।
ਹਾਂਜੀ, ਇਹ ਸੀ ਤੁਹਾਡਾ ਲੈਸਨ ਪਹਿਲਾ, ਠੀਕ ਹੈ ਜੀ, ਜੋ ਕਿ ਅਸੀਂ ਤੁਹਾਨੂੰ ਪ੍ਰਸ਼ਨ ਕਰਾਤੇ। ਇਹ ਇਸ ਪਾਠ ਵਿੱਚੋਂ ਵੀ ਬਹੁਤ ਤੁਹਾਨੂੰ ਪ੍ਰਸ਼ਨ ਆਪਣੇ 10ਵੀਂ ਦੇ ਐਗਜ਼ਾਮ ਵਿੱਚ ਵੇਖਣ ਨੂੰ ਮਿਲਣਗੇ, ਤਾਂ ਇਹ ਪਾਠ ਦੀ ਵੀ ਤੁਸੀਂ ਫੁੱਲ ਤਿਆਰੀ ਕਰਕੇ ਜਾਇਓ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਕਰ ਦਿਓ ਲਾਈਕ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਣਾ ਤੁਹਾਨੂੰ ਕੋਈ ਹੋਰ ਵੀਡੀਓ ਦੇ ਵਿੱਚ, ਤਾਂ ਧੰਨਵਾਦ।